ਸਤਿ ਸ਼੍ਰੀ ਅਕਾਲ ਜੀ। ਅੱਜ ਕੁਝ ਅਖੌਤਾਂ ਬਾਰੇ ਪੜ੍ਹਾਂਗੇ ਤੇ ਉਹਨਾਂ ਦੀਆਂ ਸਥਿਤੀਆਂ ਬਾਰੇ ਪੜ੍ਹਾਂਗੇ ਵੀ ਉਹ ਕਿਸ ਕਿਸ ਸਮੇਂ ਵਰਤੀਆਂ ਜਾਂਦੀਆਂ। ਪਹਿਲੀ, ਅੱਗੇ ਪਿੱਛੇ ਚੰਗੀ, ਦਿਨ ਦਿਹਾੜ ਮੰਦੀ। ਜਦੋਂ ਕੋਈ ਵਿਅਕਤੀ ਅੱਗੋਂ ਪਿੱਛੋਂ ਤਾਂ ਕੰਮ ਕਰਦਾ ਰਹੇ, ਪਰ ਜਦੋਂ ਕੰਮ ਕਰਨ ਦਾ ਠੀਕ ਮੌਕਾ ਆਵੇ ਤਾਂ ਉਦੋਂ ਨਾ ਕਰੇ ਤਾਂ ਕਹਿੰਦੇ ਹਨ। ਦੂਸਰੀ, ਅੱਥਰੂ ਇੱਕ ਨਹੀਂ ਕਲੇਜਾ ਵੇਰੇ ਵੇਰੇ। ਜਦੋਂ ਕੋਈ ਫੋਕੀ ਹਮਦਰਦੀ ਦਾ ਦਿਖਾਵਾ ਕਰੇ ਤਾਂ ਇਹ ਅਖਾਣ ਵਰਤਦੇ ਹਨ। ਤੀਸਰੀ, ਅੰਨ੍ਹਾ ਵੰਡੇ ਸੀਰਨੀ, ਮੁੜ ਕਿੜ ਆਪਣਿਆਂ ਨੂੰ ਦੇ। ਜਦੋਂ ਕੋਈ ਵਿਅਕਤੀ ਬਹੁਤਿਆਂ ਨੂੰ ਲਾਭ ਪਹੁੰਚਾਉਣ ਦੀ ਸਮਰੱਥਾ ਰੱਖਦਿਆਂ ਹੋਇਆਂ ਵੀ ਕੇਵਲ ਆਪਣਿਆਂ ਨੂੰ ਹੀ ਲਾਭ ਪਹੁੰਚਾਈ ਜਾਵੇ, ਉਦੋਂ ਇਹ ਅਖਾਣ ਵਰਤਦੇ ਹਨ। ਚੌਥੀ, ਅੰਨ੍ਹੇ ਅੱਗੇ ਰੋਣਾ ਅੱਖੀਆਂ ਦਾ ਖੌਅ। ਹਮਦਰਦੀ ਜਾਂ ਮਦਦ ਲਈ ਕਿਸੇ ਅਜਿਹੇ ਬੰਦੇ ਅੱਗੇ ਪੁਕਾਰ ਕਰਨੀ ਜਿਸ ਉੱਤੇ ਕੋਈ ਅਸਰ ਨਾ ਹੋਵੇ। ਆਪਣੀ ਆਪਣੀ ਤਫਲੀ, ਆਪਣਾ ਆਪਣਾ ਰਾਗ। ਜਦੋਂ ਆਪਸ ਵਿੱਚ ਇੱਕ ਦੂਸਰੇ ਦੀ ਗੱਲ ਨਾ ਸੁਣ ਕੇ, ਸਲਾਹ ਨਾ ਮੰਨ ਕੇ ਸਾਰੇ ਆਪਣੇ ਆਪਣੇ ਢੰਗਾਂ ਨਾਲ ਕੰਮ ਕਰੀ ਜਾਣ ਤਾਂ ਕਹਿੰਦੇ ਹਨ। ਛੇਵੀਂ, ਆਪਣੀ ਮੱਝ ਦਾ ਦੁੱਧ 100 ਕੋਹ ਤੇ ਜਾ ਪੀਵੀਦਾ ਏ। ਘਰ ਆਏ ਮਹਿਮਾਨ ਦੀ ਟਹਿਲ ਸੇਵਾ ਦਾ ਬਦਲਾ ਸਾਨੂੰ ਉਹੋ ਜਿਹੀ ਟਹਿਲ ਸੇਵਾ ਵਿੱਚ ਮਿਲ ਜਾਂਦਾ ਹੈ ਜਦੋਂ ਅਸੀਂ ਅਗਲੇ ਦੇ ਮਹਿਮਾਨ ਬਣ ਕੇ ਜਾਂਦੇ ਹਾਂ। ਸੱਤਵੀਂ, ਆਪਣੀਆਂ ਨਾ ਦੱਸੀਏ, ਪਰਾਈਆਂ ਕਰ ਕਰ ਹੱਸੀਏ। ਆਪਣੀਆਂ ਕਮਜ਼ੋਰੀਆਂ ਜਾਂ ਦੋਸ਼ਾਂ ਨੂੰ ਲੁਕਾਉਣਾ ਅਤੇ ਦੂਜਿਆਂ ਦੀਆਂ ਕਮਜ਼ੋਰੀਆਂ ਜਾਂ ਦੋਸ਼ਾਂ ਨੂੰ ਉਛਾਲਣਾ ਅਤੇ ਨਸ਼ਰ ਕਰਕੇ ਖੁਸ਼ ਹੋਣਾ। ਅੱਠਵੀਂ, ਆਪਣੇ ਆਪਣੇ ਘਰ ਲੱਗੇ ਤਾਂ ਅੱਗ, ਦੂਜੇ ਦੇ ਘਰ ਲੱਗੇ ਤਾਂ ਬਸੰਤਰ। ਜਦੋਂ ਕੋਈ ਆਪਣਾ ਨੁਕਸਾਨ ਹੋਣ ਤੇ ਬਹੁਤ ਦੁਖੀ ਹੋਵੇ, ਪਰੰਤੂ ਦੂਜਿਆਂ ਦਾ ਉਸੇ ਤਰ੍ਹਾਂ ਦਾ ਨੁਕਸਾਨ ਵੇਖ ਕੇ ਖੁਸ਼ ਹੋਵੇ, ਤਦ ਇਹ ਅਖੌਤ ਵਰਤਦੇ ਹਨ। ਨੌਵੀਂ, ਆਪਣੇ ਨੈਣ ਮੈਨੂੰ ਦੇ, ਤੂੰ ਮਟਕਾਉਂਦੀ ਫਿਰ। ਜਦੋਂ ਕੋਈ ਦੂਜੇ ਦੀ ਲੋੜ ਤੋਂ ਬਿਲਕੁਲ ਬੇਪਰਵਾਹ ਹੋ ਕੇ ਉਸ ਦੀ ਅਤੀ ਲੋੜੀਂਦੀ ਚੀਜ਼ ਮੰਗੇ। ਦਸਵੀਂ, ਅੰਮਾ ਨਾਲੋਂ ਹੇਜਲੀ 100 ਫੱਫੇ ਕੁੱਟਣ। ਜਦੋਂ ਕੋਈ ਬੰਦਾ ਕਿਸੇ ਦੂਜੇ ਨਾਲ ਉਸ ਦੇ ਸਕਿਆਂ ਨਾਲੋਂ ਵੀ ਵੱਧ ਪਿਆਰ ਦਾ ਪਖੰਡ ਕਰੇ, ਉਦੋਂ ਆਖਿਆ ਜਾਂਦਾ ਹੈ। 11ਵੀਂ, ਆਓ ਬੈਠੋ ਪੀਓ ਪਾਣੀ, ਤਿੰਨ ਚੀਜ਼ਾਂ ਦਾ ਮੁੱਲ ਨਾ ਆਣੀ। ਇਹ ਅਖੌਤ ਘਰੇ ਆਏ ਦਾ ਆਦਰ ਅਤੇ ਸਵਾਗਤ ਪ੍ਰਗਟ ਕਰਨ ਲਈ ਲੋੜ ਅਤੇ ਮਹੱਤਤਾ ਨੂੰ ਪ੍ਰਗਟਾਉਂਦੀ ਹੈ। 12ਵੀਂ, ਆਈ ਮੌਜ ਫਕੀਰ ਦੀ, ਲਾਈ ਕੁੱਲੀ ਨੂੰ ਅੱਗ। ਇਹ ਅਖਾਣ ਮਨ ਦੀ ਮੌਜ ਵਿੱਚ ਵਹਿ ਜਾਣ ਵਾਲੇ ਬੰਦਿਆਂ ਲਈ ਵਰਤਿਆ ਜਾਂਦਾ ਹੈ। 13ਵੀਂ, ਆਟਾ ਗੁੰਨ੍ਹਦੀ ਹਿੱਲਦੀ ਕਿਉਂ ਏ। ਜਦੋਂ ਕੋਈ ਐਵੇਂ ਹੀ ਬਹਾਨਾ ਲੱਭ ਕੇ ਕਿਸੇ ਦੇ ਨੁਕਸ ਕੱਢੇ। 14ਵੀਂ, ਆਪ ਸੁੱਝੇ ਤਾਂ 32 ਸੁਲੱਖਣਾ, ਕਿਸੇ ਦੀ ਮੰਨ ਲਵੇ ਤਾਂ 33 ਸੁਲੱਖਣਾ। ਜੇ ਆਪ ਹੀ ਕਿਸੇ ਸਮੱਸਿਆ ਦਾ ਹੱਲ ਲੱਭ ਲਵੇ ਤਾਂ ਬਹੁਤ ਹੀ ਚੰਗਾ ਹੈ, ਜੇ ਕਿਸੇ ਕੋਲੋਂ ਸਲਾਹ ਲੈ ਲਵੋ ਤਾਂ ਉਸ ਤੋਂ ਵੀ ਚੰਗਾ ਹੈ। 15ਵੀਂ, ਆਪ ਝੱਸ ਸਿਖਾਏ ਆਪਣੇ ਅੱਗੇ ਆਏ। ਜਦੋਂ ਕੋਈ ਕਿਸੇ ਦੇ ਸਿਖਾਏ ਤੌਰ ਤਰੀਕੇ ਉਸੇ ਦੇ ਹੀ ਵਿਰੁੱਧ ਵਰਤੇ ਤਾਂ ਇਹ ਕਹਿੰਦੇ ਹਨ। ਹਾਂਜੀ, ਇਹ ਸੀ ਕੁਝ ਅਖਾਣਾਂ। ਜੇ ਤੁਹਾਨੂੰ ਇਹ ਅਖਾਣਾਂ ਵਧੀਆ ਲੱਗੀਆਂ ਹੋਣ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.